ਲਓ ਜੀ, ਅੱਜ ਆਪਾਂ ਤੁਹਾਨੂੰ ਦਿਖਾਉਂਦੇ ਆ ਕੰਟੇਨਰਾਂ ਨੂੰ ਸਮੁੰਦਰੀ ਜਹਾਜ਼ ਤੇ ਕਿਵੇਂ ਬੰਨ੍ਹਿਆ ਜਾਂਦਾ ਤੇ ਕੀ ਪ੍ਰੋਸੈਸ ਹੁੰਦਾ, ਕਿਵੇਂ ਦਾ ਸਾਰਾ ਸਿਸਟਮ ਆ ਇਹਦਾ ਦਿਖਾਉਂਦੇ ਆ ਤੁਹਾਨੂੰ ਆਪਾਂ। ਤੇ ਹੁਣ ਲੋਡਿੰਗ ਚੱਲ ਰਹੀ ਆ ਇਸ ਟਾਈਮ। ਕੰਟੇਨਰ ਉਹਨੇ ਲਿਆਣ ਕੇ ਰੱਖਿਆ ਸੀ ਉੱਪਰ, ਕੰਟੇਨਰ ਦੇ ਉੱਪਰ ਲੋਡ ਕੀਤਾ ਸੀ ਤੇ ਲੇਕਿਨ ਉਹ ਜਿਹੜੇ ਲੋਕ ਥੱਲੇ ਲਾਉਣ ਡਏ ਆ, ਬੰਦੇ ਕੰਮ ਕਰ ਰਹੇ ਆ ਥੱਲੇ, ਤੇ ਉਹਨਾਂ ਨੇ ਲੋਕ ਲਾ ਤੇ ਗਲਤ ਇੱਕ ਸਾਈਡ ਤੇ, ਤੇ ਉਹ ਦੋਨੇ ਲੋਕ ਥੱਲੇ ਡਿੱਗ ਪਏ ਇੱਧਰ ਸਾਡੀ ਵਾਲੀ ਸਾਈਡ ਤੋਂ। ਤੇ ਹੁਣ ਅਸੀਂ ਉਹਨਾਂ ਨੂੰ ਕੰਟੇਨਰ ਦੇ ਉੱਪਰੋਂ ਸਿੱਟਾਂਗੇ ਥੱਲੇ ਤੇ ਉਹ ਦੁਬਾਰਾ ਲੋਕ ਲਗਵਾ ਕੇ ਲਿਆਊਗਾ ਉਹਨੂੰ ਕੰਟੇਨਰ ਨੂੰ ਤੇ ਫਿਰ ਉਹਦੇ ਉੱਤੇ ਰੱਖੂਗਾ। ਤੇ ਉਸ ਤੋਂ ਬਾਅਦ ਫਿਰ ਸਾਡਾ ਕੰਮ ਲਸ਼ਿੰਗ ਕਰਨਾ, ਇਹਨੂੰ ਬੰਨ੍ਹਣਾ ਕੰਟੇਨਰ ਨੂੰ, ਤੇ ਉਹ ਸਾਰਾ ਪ੍ਰੋਸੈਸ ਆਪਾਂ ਵੇਖਦੇ ਹਾਂ। ਵੇਖੋ, ਹੁਣ ਅਸੀਂ ਲੋਕ ਥੱਲੇ ਸੱਟ ਦਿੱਤੇ ਆ ਤੇ ਹੁਣ ਉਹ ਲਗਵਾ ਕੇ ਲਿਆਊਗਾ ਉੱਪਰ ਕੰਟੇਨਰ, ਇਹਦੇ ਉੱਪਰ ਰੱਖੂਗਾ ਤੇ ਫਿਰ ਉਸ ਤੋਂ ਬਾਅਦ ਆਪਾਂ ਇਹਨੂੰ ਲਸ਼ਿੰਗ ਕਰਾਂਗੇ, ਬੰਨਾਂਗੇ ਕੰਟੇਨਰ ਨੂੰ। ਇਸੇ ਤਰ੍ਹਾਂ ਉਹਨੇ ਕੰਟੇਨਰ ਰੱਖਦੇ ਜਾਣਾ ਤੇ ਆਪਾਂ ਨਾਲ ਦੀ ਨਾਲ ਹੀ ਲਸ਼ਿੰਗ ਕਰਦੇ ਜਾਣਾ ਉਹਨਾਂ ਨੂੰ। ਤੇ ਜ਼ਿਆਦਾਤਰ ਇਹਦੇ ਆਪਣੇ ਕੰਮ ਕਰਨ ਵਾਸਤੇ ਇੱਕ ਆਪਣੀ ਮਸ਼ੀਨ ਜਿਹੜੀ ਹੁੰਦੀ, ਕਰੈਨ ਹੁੰਦੀ ਜਿਹੜੀ ਕੰਟੇਨਰ ਰੱਖਦੀ ਆ, ਉਹਦੇ ਨਾਲ ਜਿੱਦਾਂ ਆਪਾਂ ਲਸ਼ਿੰਗ ਕਰਨ ਵਾਲੇ ਜਿਹੜੇ ਕੰਟੇਨਰਾਂ ਨੂੰ ਬੰਨ੍ਹਣ ਵਾਲੇ ਜਿਹੜੇ ਬੰਦੇ ਹੁੰਦੇ, ਚਾਰ ਹੀ ਹੁੰਦੇ ਆ ਉਹ, ਤੇ ਦੋ ਹੈਗੇ ਦੂਜੀ ਸਾਈਡ 'ਤੇ ਕੰਮ ਕਰ ਰਹੇ ਤੇ ਇੱਧਰਲੀ ਸਾਈਡ ਅਸੀਂ ਦੋ ਜਣੇ ਇੱਧਰਲੀ ਸਾਈਡ ਕੰਮ ਕਰ ਰਹੇ ਹਾਂ, ਤੇ ਚਾਰ ਬੰਦੇ ਇਸ ਤਰ੍ਹਾਂ ਕੰਮ ਕਰਦੇ ਹੁੰਦੇ ਇਹਨੂੰ ਬੰਨ੍ਹਣ ਦਾ, ਕੰਟੇਨਰਾਂ ਨੂੰ ਲਸ਼ਿੰਗ ਕਰਨ ਦਾ। ਤੇ ਹੁਣ ਆਪਣੇ ਉਹ ਲੋਕ ਲਗਵਾ ਕੇ ਲੈ ਆਇਆ ਥੱਲਿਓਂ ਹੋਰ, ਤੇ ਹੁਣ ਰੱਖੂਗਾ ਇਹਨੂੰ ਕੰਟੇਨਰ ਨੂੰ ਉੱਪਰ ਤੇ ਆਪਾਂ ਇਸ ਤੋਂ ਬਾਅਦ ਇਹਨੂੰ ਬੰਨਾਂਗੇ। ਲਓ ਜੀ, ਕੰਟੇਨਰ ਰੱਖਿਆ ਗਿਆ ਵਾ ਤੇ ਹੁਣ ਇਹਨੂੰ ਅਸੀਂ ਲੱਗੇ ਆ ਬਾਰਾਂ ਪਾਉਣ, ਲਸ਼ਿੰਗ ਕਰਨ ਵਾਸਤੇ, ਬੰਨ੍ਹਣ ਵਾਸਤੇ। ਤੇ ਇੱਧਰਲੀ ਸਾਈਡ ਤੋਂ ਮੈਂ ਬਾਰ ਉਹਨੂੰ ਪਾ ਦਿੱਤੀ, ਕੰਟੇਨਰ ਨੂੰ ਲਗਾ ਦਿੱਤਾ ਤੇ ਫਿਰ ਦੂਜੀ ਸਾਈਡ ਤੋਂ ਟਾਈਟ ਕਰੂਗਾ, ਫਿਰ ਇੱਦਾਂ ਹੀ ਸਾਰਾ ਪ੍ਰੋਸੈਸ ਇਹਦਾ ਚੱਲੀ ਜਾਣਾ। ਤੇ ਹੁਣ ਆਪਣੇ ਜਿਹੜਾ ਕੰਟੇਨਰ ਲਿਆਊਗਾ ਉਹ ਰੱਖੂਗਾ ਅਗਲੀ ਸਾਈਡ ਤੇ ਫਿਰ ਉਹਨੂੰ ਆਹ ਕੰਪਲੀਟ ਕਰਕੇ ਸਾਰੀ ਅਸੀਂ ਤੇ ਫਿਰ ਉਸ ਤੋਂ ਅੱਗੇ ਜਾਵਾਂਗੇ।
ਵੇਖਣ ਨੂੰ ਇਹ ਕੰਮ ਸੌਖਾ ਵੀ ਆ ਅਤੇ ਔਖਾ ਵੀ ਆ। ਜੇਕਰ ਕੰਟੇਨਰ ਸਾਰੇ ਇੱਕੋ ਵਾਰੀ ਇਹਨਾਂ ਨੇ, ਜਿੱਦਾਂ ਪਹਿਲੋਂ ਕਈ ਵਾਰੀ ਕਰੇਨ ਲੱਗੀ ਹੁੰਦੀ, ਜਿੱਦਾਂ ਹੁਣ ਅਸੀਂ ਇੱਥੇ ਕੰਮ ਕਰ ਰਹੇ ਹਾਂ ਅਤੇ ਇਹਦੇ 'ਤੇ ਕੰਮ ਥੋੜ੍ਹਾ ਵਾ ਅਤੇ ਥੋੜ੍ਹੀ ਲਸ਼ਿੰਗ ਅਸੀਂ ਇੱਥੇ ਕਰਾਂਗੇ ਤਾਂ ਉਸ ਤੋਂ ਬਾਅਦ ਕਰੇਨ ਅੱਗੇ ਚਲੇ ਜਾਂਦੀ ਕਈ ਵਾਰੀ ਅਤੇ ਉਹ ਕੰਟੇਨਰ ਪੂਰੇ ਲੋਡ ਕਰ ਦਿੰਦੀ ਆ, ਅਤੇ ਫਿਰ ਲਗਾਤਾਰ ਕੰਮ ਜਦੋਂ ਕਰਨਾ ਹੋਵੇ ਅਤੇ ਫਿਰ ਇਹੋ ਜਿੱਦਾਂ ਬਾਰਾਂ ਹੁੰਦੀਆਂ ਭਾਰੀਆਂ ਇਹੋ ਥੋੜ੍ਹੀਆਂ ਅਤੇ ਹੈਵੀ ਕੰਮ ਹੋ ਜਾਂਦਾ ਫਿਰ। ਅਤੇ ਜੇਕਰ ਥੋੜ੍ਹਾ ਥੋੜ੍ਹਾ ਕੰਮ ਨਾਲ ਨਾਲ ਨਾਲੋਂ ਨਾਲ ਹੀ ਚੱਲਣਾ ਹੋਵੇ ਤਾਂ ਫਿਰ ਈਜੀ ਵੀ ਆ ਕੰਮ, ਨਾਲੇ ਸਾਹ ਮਿਲਦਾ ਰਹਿੰਦਾ ਅਤੇ ਕੰਮ ਵੀ ਹੁੰਦਾ ਰਹਿੰਦਾ ਨਾਲੋਂ ਨਾਲ। ਅਤੇ ਇੱਧਰ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਹੁਣ ਜਿਹੜੀ ਲਸ਼ਿੰਗ ਆਪਾਂ ਕਰਕੇ ਆਏ ਸੀਗੇ ਪਿੱਛੇ, ਅਤੇ ਉਹ ਸਾਰੀ ਆਪਾਂ ਲਸ਼ਿੰਗ ਕੀਤੀ ਸੀਗੀ ਅਤੇ ਇਹਦੇ 'ਤੇ ਮਤਲਬ ਇੱਕੋ ਵਾਰੀ ਆਪਾਂ ਸਾਹ ਨਹੀਂ ਮਿਲਿਆ ਇਹਦੇ 'ਤੇ, ਅਤੇ ਸਾਰੀ ਲਸ਼ਿੰਗ ਕੰਪਲੀਟ ਕਰਕੇ ਫਿਰ ਹੀ ਆਪਾਂ ਰੁਕੇ ਸੀਗੇ। ਅਤੇ ਇਸ ਤਰ੍ਹਾਂ ਵੇਖੋ ਉੱਪਰ ਇਹਦੇ 'ਤੇ ਲਸ਼ਿੰਗ ਥੋੜ੍ਹੀ ਹੈਗੀ ਸੀ ਸੌਖੀ ਕਰਨੀ, ਕਿਉਂਕਿ ਸਿੰਗਲ ਸਿੰਗਲ ਲਸ਼ਿੰਗ ਸੀਗੀ। ਕਈ ਵਾਰੀ ਜਿੱਦਾਂ ਡਬਲ ਵੀ ਹੁੰਦੀ ਆ ਅਤੇ ਪਰ ਇਹਦੇ 'ਤੇ ਸਿੰਗਲ ਸੀਗੀ, ਈਜੀ ਸੀ ਲਸ਼ਿੰਗ।